ਪੁਰੀਆ ਕੰਨੀ ਦੇ ਉੱਪਰ ਖੜਾ, ਆਹ ਲੱਗ ਗਿਆ ਏਕਮ, ਆਹ ਲੱਗ ਗਿਆ ਏਕਮ। ਹੁਣ ਬੱਲੇ ਬੱਲੇ ਕੌਣ ਕਰਵਾਵੇਗਾ? ਏ ਕਬੱਡੀ ਕਬੱਡੀ ਸਾਬਾ ਸਾਬਾ ਤੇ ਏਕਮ ਇਹਨਾਂ ਹੰਦਿਆਂ ਦੇ ਦਰਮਿਆਨ।
ਸਾਬਾ ਤੇ ਏਕਮ ਲੈ ਗਿਆ ਢੇਰੀਆਂ ਤੋਂ ਧੱਕ ਕੇ, ਆਹ ਲੈ ਗਿਆ ਢੇਰੀਆਂ ਤੋਂ ਧੱਕ ਕੇ, ਪਰ ਨੰਬਰ
ਕਿਆ ਬਾਤ ਅੱਜ ਦੇ ਮੈਚ।
ਉੱਥੇ ਵੀ ਵੱਡਾ ਮੈਚ ਖੇਡਿਆ ਜਾਣਾ। ਉਧਰ ਸੁਖਵਿੰਦਰ ਸਿੰਘ ਜੀ ਸਰਪੰਚ ਜੰਡ ਤੇ ਸਾਡੇ ਭੁਪਿੰਦਰ ਸਿੰਘ ਜੀ ਜੰਡ। ਬਾਬਾ ਮੈਨੂੰ ਲੱਗਦਾ ਮੁੰਡਾ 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 ਯੋਧਾ। ਆਓ ਸਾਹਮਣੇ ਰਾਜੂ, ਉਹ ਰਾਜੂ ਕਹਿੰਦੇ ਕੋਟ ਮੁਹੰਮਦ ਖਾਨ ਦੀ ਧਰਤੀ ਆ, ਜਿਹਨੇ ਰੇਡਰ ਐ ਨੂੜ ਲਿਆ ਜਿਵੇਂ ਮਲੱਪਾਂ ਵਾਲਾ। ਇਹ ਕੀੜੀ ਅਫਗਾਨੇ ਵਾਲਾ ਛੇੜ ਲਿਆ ਫਤਾਹਪੁਰੀਆ, ਛੇੜ ਲਿਆ ਫਤਾਹਪੁਰੀਆ। ਆਓ ਉਖੜਦੇ ਪੈਰ, ਵੱਜਦੀਆਂ ਧੌਲਾਂ। ਇੱਕ ਪਾਸੇ ਨਵੀਂ ਉਮਰ ਦਾ ਮੁੰਡਾ, ਦੂਜੇ ਪਾਸੇ ਤਜਰਬੇਕਾਰ। ਇਹ ਬੱਲੇ ਆ ਬੱਲੇ ਆ ਬੱਲੇ, ਏ ਨਹੀਂ ਰੀਸਾਂ, ਨਹੀਂ ਰੀਸਾਂ, ਨਹੀਂ ਰੀਸਾਂ, ਨਹੀਂ ਰੀਸਾਂ।
ਕਬੱਡੀ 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 ਇੱਥੇ ਰੱਖ।
ਕਬੱਡੀ ਕਬੱਡੀ।
ਨੰਬਰ ਭਾਵੇਂ ਸਾਬਾ ਲੈ ਗਿਆ।
ਆ ਸਾਬਿਆ
ਆ ਟੱਕਰ ਕਿੱਦਾਂ ਦੀ ਲੱਗੀ, ਇੱਕ ਵਾਰ ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ,
ਸਾਬਿਆ ਸਾਬਿਆ ਇੱਕ ਹੋਰ ਮਾਰ ਹੁਣ ਆਇਆ
ਨੂੰ ਪਤਾ ਲੱਗੇ ਅੱਜ ਮੁੱਠਿਆਂ ਵਾਲੀ ਦੀ ਧਰਤੀ ਹੈ। ਆਹ ਲੱਗਿਆ ਗੋਪੀ, ਇਹ ਇੱਥੇ ਰੱਖ। ਆ ਜੱਫਾ ਕਿੱਦਾਂ ਦਾ ਲੱਗਾ, ਤਾੜੀਆਂ ਮਾਰ ਦਿਓ ਜ਼ੋਰ।
ਤਾਂ ਠੱਠੇ ਪਿੰਡ ਦੇ ਵਿੱਚ ਮੇਲਾ ਲੱਗਣਾ ਹੈ। ਉਧਰ ਭਾਲਾ ਬੁੱਲਾ ਇੰਗਲੈਂਡ ਤੋਂ ਮਨ ਵੀਰ ਸਾਡਾ ਵੀਰ ਝੂਲਣੇ ਮਹਿਲ। ਇੱਕ ਪਾਸੇ ਕੌਣ ਅੰਬੇ ਦਾ ਵੀਰ ਮੇਰੇ ਮਿੱਤਰੋ, ਤੇ ਕੌਣ ਇਹ ਜਗਰਾਜ ਹੈ ਕੋਟ ਬੁੱਢੇ ਦੀ ਧਰਤੀ। ਟੱਕਰ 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 ਤੇ ਚੱਕਰ ਰਲ ਕੇ ਲੱਗਦਾ, ਘੜੀ ਦੀਆਂ ਸੂਈਆਂ ਟਿਕ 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 ਟਿਕ।
ਇੱਥੇ ਰੱਖ ਓਏ ਨੌਜਵਾਨਾਂ।
ਹਾਂ ਜਗਰਾਜ ਲੈ, ਤੇਰਾ ਵੀ ਬਹੁਤ ਵੱਡਾ ਰੋਲ ਹੈ ਦੀ ਖੇਡ ਦੇ ਵਿੱਚ। ਉਧਰ ਬਾਲਤਾ ਹਿੱਕ ਤੇ ਦੀਵਾ ਲੱਗਦਾ ਮੈਨੂੰ ਮੇਰੇ ਮਿੱਤਰੋ ਕਿ ਜਦਬਾਜੀ ਵਿੱਚ ਛੱਡੇ ਤਖਤ ਹਜ਼ਾਰੇ ਜਾਂਦੇ ਆ, ਮਾੜਾ ਹੋਵੇ ਟਾਈਮ ਤਾਂ ਮਿਰਜੇ ਮਾਰੇ ਜਾਂਦੇ ਆ, ਬਾਲੇ ਤੱਤੇ ਤਵੇ ਤੇ ਰੋਟੀ ਸੜਦੀ ਹੁੰਦੀ ਆ।
ਆਹ ਤੁਣਕਾ ਤੁਣਕਾ ਕਰਕੇ ਗੁੱਡੀ ਚੜ੍ਹਦੀ ਹੁੰਦੀ ਹੈ। ਆਹ ਮੁੰਡਾ ਚੈਂਪੀਅਨ ਵੀ ਬਣਿਆ, ਇਹ ਯੂਰਪ ਵੀ ਖੇਡਿਆ। ਜਸਕਰਨ ਸਿੰਘ ਉਹਨਾਂ ਦਾ ਮਾਣ ਹੈ। ਪੀਤਾ ਸਮਾਂ ਮਾਲੇ ਦੇ ਹੂਟਰ ਨੇ ਫੈਸਲਾ ਕੀਤਾ ਕਿ ਨੰਬਰ ਢੋਲੀ ਦੇ ਯਾਰ ਦਾ ਗੁਰਸਾਹਿਬ ਭੁੱਲਰ।
ਆ ਚੇਲੇ ਸੁਰ ਸਿੰਘੀ ਅੰਬਾ ਯਾਰੋ ਲੁੱਟਦਾ ਫਿਰਦਾ ਮੇਲੇ। ਆ ਫਰੰਦੀਪੁਰੀਏ ਗੋਪੀ ਨੂੰ ਲੋਕੀ ਹਿਮਾਲਿਆ ਪਰਬਤ ਕਹਿੰਦੇ ਆ, ਮਿੱਤਰਾਂ ਦੇ ਕੱਪ ਤੇ ਵੇਖ ਲਲਕਰੇ ਪੈਂਦੇ।
ਆਹ ਦੇਖ ਪਟਾਕੇ ਪੈਂਦੇ, ਬੱਲੇ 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 ਬੱਲੇ, ਕਬੱਡੀ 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 ਕਬੱਡੀ, ਇੱਥੇ ਰੱਖ।
ਏ ਆ ਆ ਆ ਕੁਝ ਵੇਖਣਾ ਚਾਹ।